ਆਯੁਸ਼ਮਾਨ ਸੇਵਾ ਸਕੀਮ ਦੇ ਤਹਿਤ ਜਿਹੜੀ ਹੈ, ਕਾਰਡ ਸਕੀਮ ਦੇ ਤਹਿਤ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਆਰਥੋ ਦੇ ਪੇਸ਼ੈਂਟਸ ਨੂੰ ਲੈ ਕੇ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ। ਸਿਵਲ ਹਸਪਤਾਲ ਪਠਾਨਕੋਟ ਵੱਲੋਂ ਆਰਥੋ ਦੇ ਪੇਸ਼ੈਂਟਸ ਨੂੰ ਲੈ ਕੇ ਜਿਹੜੇ ਇੰਪਲਾਂਟਸ ਜਿਹੜੇ ਉਹਨਾਂ ਦੇ ਇਲਾਜ ਲਈ ਪੈਂਦੇ ਸੀਗੇ, ਚਾਹੇ ਉਹ ਕ- ਚੂਲੇ ਦਾ ਇਲਾਜ ਹੋਵੇ, ਚਾਹੇ ਉਹ ਗੋਡੇ ਦਾ ਹੋਵੇ, ਚਾਹੇ ਲੱਤ ਦਾ ਹੋਵੇ, ਕਿਸੇ ਵੀ ਤਰ੍ਹਾਂ ਦੇ ਜਿਹੜੇ ਇੰਪਲਾਂਟਸ ਪੈਂਦੇ ਸੀਗੇ, ਹੁਣ ਸਿਵਲ ਹਸਪਤਾਲ ਦੇ ਵਿੱਚ ਮਿਲਣਗੇ। ਕਈ ਮਰੀਜ਼ ਅਜਿਹੇ ਵੀ ਸੀਗੇ ਜਿਹੜੇ ਕਿ ਬਾਹਰੋਂ ਪ੍ਰਾਈਵੇਟ ਮੈਡੀਕਲ ਸਟੋਰਸ ਤੋਂ ਜਿਹੜੇ ਉਹ ਇੰਪਲਾਂਟ ਸੀਗੇ ਜਿਹੜੇ ਖਰੀਦਦੇ ਸੀਗੇ ਤੇ ਆਪਣੀ ਜਿਹੜੀ ਬੋਡੀ ਦੇ ਵਿੱਚ ਪਾਉਂਦੇ ਸੀਗੇ, ਤਾਂ ਹੁਣ ਜਿਹੜੇ ਇੰਪਲਾਂਟਸ ਆ ਸਾਰੇ ਸਿਵਲ ਹਸਪਤਾਲ ਦੇ ਵਿੱਚ ਮਿਲਣਗੇ।
ਸਿਵਲ ਹਸਪੀਟਲ ਪਠਾਨਕੋਟ ਵਿਖੇ ਜਿਹੜਾ ਆਰਥੋਪੈਡਿਕਸ ਡਿਪਾਰਟਮੈਂਟ ਹੈਗਾ ਹੈ, ਇਹਦੇ ਵਿੱਚ ਜਿਹੜਾ ਆਯੁਸ਼ਮਾਨ ਦਾ ਕਾਰਡ ਹੈਗਾ ਹੈ, ਇਹ ਪੂਰੀ ਤਰ੍ਹਾਂ ਚੱਲ ਰਿਹਾ ਹੈਗਾ ਹੈ। ਜੇ ਕਿਸੇ ਪੇਸ਼ੈਂਟ ਨੂੰ, ਚਾਹੇ ਉਹ ਘੁਟਨੇ ਦੀ ਪ੍ਰੋਬਲਮ ਆਉਂਦੀ ਹੈ, ਬਦਲਣੇ ਦੀ ਆਉਂਦੀ ਹੈ ਜਾਂ ਹਿਪ ਰਿਪਲੇਸਮੈਂਟ ਦੀ ਪ੍ਰੋਬਲਮ ਆਉਂਦੀ ਹੈਗੀ ਹੈ ਜਾਂ ਕਿਸੇ ਵੀ ਕਿਸਮ ਦਾ ਟਰਾਮਾ ਜਾਂ ਫ੍ਰੈਕਚਰ ਹੋ ਜਾਂਦਾ ਹੈਗਾ, ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਆਯੁਸ਼ਮਾਨ ਕਾਰਡ ਦੇ ਵਿੱਚ ਆਪਣਾ ਇਲਾਜ ਕਰਵਾ ਸਕਦਾ ਹੈਗਾ।
India now News ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਜਿਹੜੇ ਆ ਵੱਖਰੇ ਵੱਖਰੇ ਉਪਰਾਲੇ ਕੀਤੇ ਜਾ ਰਹੇ ਆ। ਪਿਛਲੇ ਦਿਨੀ ਤੁਹਾਨੂੰ ਖਬਰ ਦਿਖਾਈ ਸੀਗੀ, ਇੱਕ ਮਹਿਲਾ ਦਾ ਜਿਹੜਾ ਗੋਡੇ ਦੀ ਜਿਹੜਾ ਆਪਰੇਸ਼ਨ, ਸਫਲ ਆਪਰੇਸ਼ਨ ਜਿਹੜਾ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਬਿਲਕੁਲ ਨਿਸ਼ੁਲਕ ਦੇ ਵਿੱਚ ਕੀਤਾ ਗਿਆ ਸੀਗਾ। ਹੁਣ ਦੂਸਰੇ ਪਾਸੇ ਆਯੁਸ਼ਮਾਨ ਸੇਵਾ ਸਕੀਮ ਦੇ ਤਹਿਤ ਜਿਹੜੀ ਹੈ, ਕਾਰਡ ਸਕੀਮ ਦੇ ਤਹਿਤ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਆਰਥੋ ਦੇ ਪੇਸ਼ੈਂਟਸ ਨੂੰ ਲੈ ਕੇ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਆਰਥੋ ਦੇ ਪੇਸ਼ੈਂਟਸ ਨੂੰ ਲੈ ਕੇ ਜਿਹੜੇ ਇੰਪਲਾਂਟਸ ਜਿਹੜੇ ਉਹਨਾਂ ਦੇ ਇਲਾਜ ਲਈ ਪੈਂਦੇ ਸੀਗੇ, ਚਾਹੇ ਉਹ ਕ- ਚੂਲੇ ਦਾ ਇਲਾਜ ਹੋਵੇ, ਚਾਹੇ ਉਹ ਗੋਡੇ ਦਾ ਹੋਵੇ, ਚਾਹੇ ਲੱਤ ਦਾ ਹੋਵੇ, ਕਿਸੇ ਵੀ ਤਰ੍ਹਾਂ ਦੇ ਜਿਹੜੇ ਇੰਪਲਾਂਟਸ ਪੈਂਦੇ ਸੀਗੇ, ਹੁਣ ਸਿਵਲ ਹਸਪਤਾਲ ਦੇ ਵਿੱਚ ਮਿਲਣਗੇ, ਕਿਉਂਕਿ ਕਈ ਮਰੀਜ਼ ਅਜਿਹੇ ਵੀ ਸੀਗੇ ਜਿਹੜੇ ਕਿ ਬਾਹਰੋਂ ਪ੍ਰਾਈਵੇਟ ਮੈਡੀਕਲ ਸਟੋਰਸ ਤੋਂ ਜਿਹੜੇ ਉਹ ਇੰਪਲਾਂਟ ਸੀਗੇ ਜਿਹੜੇ ਖਰੀਦਦੇ ਸੀਗੇ ਤੇ ਆਪਣੀ ਜਿਹੜੀ ਬੋਡੀ ਦੇ ਵਿੱਚ ਪਾਉਂਦੇ ਸੀਗੇ, ਤਾਂ ਹੁਣ ਜਿਹੜੇ ਇੰਪਲਾਂਟਸ ਆ ਸਾਰੇ ਸਿਵਲ ਹਸਪਤਾਲ ਦੇ ਵਿੱਚ ਮਿਲਣਗੇ। ਸਾਰੀ ਗੱਲਬਾਤ ਸਾਡੇ ਵੱਲੋਂ Smo Sunil Chand ਨਾਲ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਿਵਲ ਹਸਪੀਟਲ ਪਠਾਨਕੋਟ ਵਿਖੇ ਜਿਹੜਾ ਆਰਥੋਪੈਡਿਕਸ ਡਿਪਾਰਟਮੈਂਟ ਹੈਗਾ ਹੈ, ਇਹਦੇ ਵਿੱਚ ਜਿਹੜਾ ਆਯੁਸ਼ਮਾਨ ਦਾ ਕਾਰਡ ਹੈਗਾ ਹੈ, ਇਹ ਪੂਰੀ ਤਰ੍ਹਾਂ ਚੱਲ ਰਿਹਾ ਹੈਗਾ ਹੈ। ਜੇ ਕਿਸੇ ਪੇਸ਼ੈਂਟ ਨੂੰ, ਚਾਹੇ ਉਹ ਘੁਟਨੇ ਦੀ ਪ੍ਰੋਬਲਮ ਆਉਂਦੀ ਹੈ, ਬਦਲਣੇ ਦੀ ਆਉਂਦੀ ਹੈ ਜਾਂ ਹਿਪ ਰਿਪਲੇਸਮੈਂਟ ਦੀ ਪ੍ਰੋਬਲਮ ਆਉਂਦੀ ਹੈਗੀ ਹੈ ਜਾਂ ਕਿਸੇ ਵੀ ਕਿਸਮ ਦਾ ਟਰਾਮਾ ਜਾਂ ਫ੍ਰੈਕਚਰ ਹੋ ਜਾਂਦਾ ਹੈਗਾ, ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਆਯੁਸ਼ਮਾਨ ਕਾਰਡ ਦੇ ਵਿੱਚ ਆਪਣਾ ਇਲਾਜ ਕਰਵਾ ਸਕਦਾ ਹੈਗਾ ਹੈ। ਜਿਹੜਾ ਇਹਨਾਂ ਦਾ ਇਲਾਜ ਜਿਹੜਾ ਹੈਗਾ, ਆਯੁਸ਼ਮਾਨ ਸਕੀਮ ਵਿੱਚ ਟੋਟਲੀ ਫ੍ਰੀ ਕੀਤਾ ਜਾਂਦਾ ਹੈਗਾ। ਇੰਪਲਾਂਟ ਜਿਹੜੇ ਹੈਗੇ ਆ, ਅਸੀਂ ਪ੍ਰੋਵਾਈਡ ਕਰਦੇ ਹੈਗੇ ਆ ਉਹ, ਤੇ ਅਸੀਂ ਲਗਭਗ ਪਿਛਲੇ ਦੋ ਤਿੰਨ ਮਹੀਨਿਆਂ 'ਚ ਅਸੀਂ ਪੰਜਾਹ ਜਾਂ ਸੱਠ ਪੇਸ਼ੈਂਟ ਜਿਹੜੇ ਹੈਗੇ ਆ ਟਰੋਮਾ ਦੇ ਜਾਂ ਨੀ ਰਿਪਲੇਸਮੈਂਟ ਜਾਂ ਹਿਪ ਰਿਪਲੇਸਮੈਂਟ ਦੇ ਕੀਤੇ ਹੈਗੇ ਆ। ਤੇ ਮੇਰੀ ਲੋਕਾਂ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੇ ਕਿ ਖੁਦਾ ਨਾ ਖਾਸਤਾ ਜੇ ਕਿਸੇ ਨੂੰ ਇਸ ਕਿਸਮ ਦੀ ਪ੍ਰੋਬਲਮ ਆਉਂਦੀ ਹੈ, ਟਰੋਮਾ ਹੁੰਦਾ ਜਾਂ ਰਿਪਲੇਸਮੈਂਟ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ, ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਇਲਾਜ ਕਰਵਾ ਸਕਦਾ ਹੈ।
ਸਰ, ਜਿਹੜੇ ਇੰਪਲਾਂਟ ਸੀਗੇ ਲੋਕ ਪਹਿਲੇ ਬਾਹਰੋਂ ਲੈਂਦੇ ਸੀਗੇ, ਤੇ ਉਹਨਾਂ ਦੇ ਰੇਟਸ ਤੇ ਜਿਹੜੇ ਹਸਪੀਟਲ ਦੇ ਰੇਟਸ ਆ, ਉਹਦੇ 'ਚ ਕੀ ਫਰਕ ਕੀ ਹੈਗਾ? ਕਿਉਂਕਿ ਉਹ ਮਹਿੰਗੇ ਸੀ ਜਾਂ ਸਸਤੇ, ਕੀ ਹਿਸਾਬ ਸੀ?
ਪੇਸ਼ੈਂਟ ਨੂੰ ਇਹਦਾ ਕੋਈ ਵੀ ਖਰਚਾ ਵਹਿਨ ਨਹੀਂ ਕਰਨਾ ਹੈਗਾ ਹੈ। ਜਿਸ ਸਾਰਾ ਦਾ ਸਾਰਾ ਜਿਹੜਾ ਖਰਚਾ ਹੈਗਾ, ਇਹ ਆਯੁਸ਼ਮਾਨ ਸਕੀਮ ਦੇ ਅੰਤਰਗਤ ਸਿਵਲ ਹਸਪੀਟਲ ਪਠਾਨਕੋਟ ਵਹਿਨ ਕਰਦਾ ਹੈਗਾ ਹੈ। ਪੇਸ਼ੈਂਟ ਲਈ ਇਹ ਬਿਲਕੁਲ ਕੈਸ਼ਲੈਸ ਹੈਗਾ।